ਬੰਦ ਚਿੱਠੀਆਂ ਦਾ ਤੁਹਾਨੂੰ ਪਤਾ ਅਕਾਲੀ ਦਲ ਦੇ ਵਿੱਚ ਦੌਰ ਸ਼ੁਰੂ ਤੋਂ ਹੀ ਚੱਲਦਾ ਰਿਹਾ, ਹੁਣ ਵੀ ਬੰਦ ਚਿੱਠੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਪੇਸ਼ੀ ਨੂੰ ਤੇ ਬੰਦ ਚਿੱਠੀ ਨੂੰ?
ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਪੱਖ ਰੱਖਣ ਲਈ ਲਿਫਾਫਾ ਲੈ ਕੇ ਗਏ ਤੇ ਨਾਲ ਅਕਾਲੀ ਦਲ ਦੀ ਫੌਜ ਲੈ ਕੇ ਗਏ, ਕੀ ਆਪਾਂ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਆਪਣੀ ਤਾਕਤ ਦਿਖਾਉਣਾ ਚਾਹੁੰਦੇ ਹਾਂ? ਡੇਰਾ ਸੱਚਾ ਸੌਦਾ ਸੌਦੇ ਦੇ ਪਾਤਸ਼ਾਹ ਦਾ ਜਿਹੜਾ ਉਹਨੇ ਸਵਾਂਗ ਰਚਿਆ, ਉਹਦਾ ਕੇਸ ਵਾਪਸ ਲਿੱਤਾ, ਉਹ ਦੋਸ਼ ਤਾਂ ਆਹ ਨੇ ਤੇ ਅਸੀਂ ਜਾ ਕੇ ਉਸ ਪੈਰਵੀ 'ਚ ਖੜੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵੀ ਗਾਹੇ ਬਗਾਹੇ ਟੱਕਰ ਲੈਣ ਦੀ ਕੋਸ਼ਿਸ਼ ਕੀਤੀ, ਬਚਿਆ ਉਹਦਾ ਕੁਛ ਨਹੀਂ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਓ, ਇੱਕ ਨਿਮਾਣਾ ਸਿੱਖ ਬਣ ਕੇ ਜਾਓ। ਮਨ ਮੇਰਾ ਵੀ ਨਹੀਂ ਮੰਨਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਅਦਬੀਆਂ ਕੀਤੀਆਂ, ਮੇਰਾ ਮਨ ਨਹੀਂ ਮੰਨਦਾ, ਲੇਕਿਨ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦੀ ਪਿੱਠ ਤੇ ਜ਼ਰੂਰ ਹੱਥ ਹੋਏਗਾ।
ਫਿਰ ਐਸਜੀਪੀਸੀ ਦੇ ਉੱਤੇ ਇਲਜ਼ਾਮ ਹੈ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦਾ, ਇਹ ਸਾਰਾ ਕੁਝ ਐਸਜੀਪੀਸੀ ਨਾਲੋਂ ਨਾਲ ਕਰਦੀ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਕਹਿੰਦਾ ਜੀ ਅਸੀਂ ਮੀਟ ਖਾ ਸਕਦੇ ਹਾਂ, ਦੂਜਾ ਕਹਿੰਦਾ ਨਹੀਂ ਜੀ ਅਸੀਂ ਨਹੀਂ ਖਾ ਸਕਦੇ ਜੀ। ਯਾਰ ਇਹ ਲੜਾਈਆਂ ਚੱਲਦੀਆਂ ਪਈਆਂ ਆਪਣੀ ਸਿੱਖੀ ਦੇ ਵਿੱਚ। ਔਰ ਇੱਥੋਂ ਕੈਨੇਡਾ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ। ਪਹਿਲੀ ਪੀੜ੍ਹੀ ਦਾ ਮੰਨ ਲਿਆ, ਦੂਜੀ ਪੀੜ੍ਹੀ 'ਚ ਮੈਨੂੰ ਲੱਗਦਾ ਕੇਸ਼ ਕਤਲ ਕਰਾਈ ਜਾ ਰਹੇ ਜ਼ਿਆਦਾਤਰ ਸਿੱਖ, ਕਿਉਂਕਿ ਉੱਧਰ ਧਿਆਨ ਹੀ ਨਹੀਂ ਹੈ। ਧਿਆਨ ਹੀ ਇਹ ਹੈਗਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਬਚਾਉਣਾ। ਲੇਕਿਨ ਨਾਲ ਨਾਲ ਸਿੱਖੀ ਦਾ ਜਿਹੜਾ ਤੁਹਾਡੇ ਲਈ ਮੋਢਿਆਂ ਤੇ ਜ਼ਿੰਮੇਵਾਰੀ ਹੈ, ਸਿੱਖੀ ਦੇ ਪ੍ਰਸਾਰ ਤੇ ਪ੍ਰਚਾਰ, ਉਹਨੂੰ ਜ਼ਰੂਰ ਕਰੋ। ਉਹ ਤੋਂ ਬਿਨਾਂ ਪੰਜਾਬ ਬਹੁਤ ਪਿਛੜ ਰਿਹਾ, ਪੰਜਾਬ ਆਪਣੇ ਇਤਿਹਾਸ ਤੋਂ ਦੂਰ ਹੋ ਰਿਹਾ। ਇਹ ਸਾਰਿਆਂ ਨੇ ਜੋ ਉੱਥੇ ਜਾ ਕੇ ਦਿੱਤਾ ਜਨਤਕ ਕੀਤਾ, ਓਪਨ ਲੈਟਰ ਦਿੱਤੀ ਆ, ਓਪਨ ਮਾਫੀਨਾਮਾ ਮੰਗਿਆ ਔਰ ਇਹ ਵੀ ਕਿਹਾ ਕਿ ਅਸੀਂ ਗੁਨਾਹਗਾਰ ਆ। ਸਰਦਾਰ ਸੁਖਬੀਰ ਸਿੰਘ ਨੂੰ ਬਾਦਲ ਨੂੰ ਚਾਹੀਦਾ ਕਿ ਮੈਂ ਆਹ ਗਲਤੀਆਂ ਕੀਤੀਆਂ, ਮੈਂ ਮਾਫੀ ਮੰਗਣ ਜਾ ਰਿਹਾ।
ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਚੁੱਕੇ ਨੇ। ਇੱਕ ਬੰਦ ਲਿਫਾਫਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਪੇਸ਼ ਕਰ ਦਿੱਤਾ ਗਿਆ। ਉਸ ਬੰਦ ਲਿਫਾਫੇ ਦੇ ਵਿੱਚ ਕੀ ਹੈ, ਇਸ ਉੱਤੇ ਚਰਚਾ ਫਿਲਹਾਲ ਚੱਲਦੀ ਪਈ ਹੈ ਔਰ ਖਾਸ ਕਰਕੇ ਇਸ ਪੇਸ਼ੀ ਤੋਂ ਬਾਅਦਲਾ ਨਤੀਜਾ ਕੀ ਕਹਿੰਦਾ ਆ, ਉਹਦੇ ਉੱਤੇ ਫਿਲਹਾਲ ਚਰਚਾ ਬਣੀ ਹੋਈ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਣਦੇ ਹਾਂ ਕਿ ਉਹ ਕੀ ਸੋਚਦੇ ਆ ਇਸ ਪੂਰੇ ਪ੍ਰੋਗਰਾਮ ਦੇ ਬਾਰੇ। ਚਲੋ ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸੁਖਬੀਰ ਸਿੰਘ ਬਾਦਲ ਇਹੀ ਉਡੀਕ ਕੀਤੀ ਜਾ ਰਹੀ ਸੀ ਅਕਾਲ ਤਖਤ ਸਾਹਿਬ ਸਾਹਮਣੇ ਪੇਸ਼ ਹੋਣ ਹੋ ਗਏ ਨੇ, ਇੱਕ ਚਿੱਠੀ ਉੱਥੇ ਦੇ ਦਿੱਤੀ ਹੈ ਪਰ ਬੰਦ ਚਿੱਠੀ ਹੈ। ਬੰਦ ਚਿੱਠੀਆਂ ਦਾ ਤੁਹਾਨੂੰ ਪਤਾ ਅਕਾਲੀ ਦਲ ਦੇ ਵਿੱਚ ਦੌਰ ਸ਼ੁਰੂ ਤੋਂ ਹੀ ਚੱਲਦਾ ਰਿਹਾ, ਹੁਣ ਵੀ ਬੰਦ ਚਿੱਠੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਪੇਸ਼ੀ ਨੂੰ ਤੇ ਬੰਦ ਚਿੱਠੀ ਨੂੰ?
ਨਹੀਂ, ਸਭ ਤੋਂ ਪਹਿਲੀ ਗੱਲ ਹੈ, ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਨਾ ਇੱਕ ਬੜੀ ਸਰਵੋੱਚ ਸੰਸਥਾ ਹੈ ਔਰ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਅਸੀਂ ਕਹਿੰਦੇ ਵੀ ਨਾ ਜੁਗੋ ਜੁਗ ਅਟਲ, ਯਾਨੀ ਸ੍ਰਿਸ਼ਟੀ ਦੀ ਸਭ ਤੋਂ ਵੱਡੀ ਤਾਕਤ ਔਰ ਜਿਹੜੀ ਖਤਮ ਨਹੀਂ ਹੋ ਸਕਦੀ, ਜਿਹੜਾ ਉਸ ਸੰਸਥਾ ਦੇ ਉੱਤੇ ਬੈਠਾ ਉਹਦੀ ਇੱਕ ਆਵਾਜ਼ ਸਿੱਖ ਕੌਮ ਲਈ ਪੱਥਰ ਤੇ ਲਕੀਰ ਹੈ। ਲੇਕਿਨ ਮੈਂ ਤਾਂ ਸਭ ਤੋਂ ਪਹਿਲਾਂ ਮੈਨੂੰ ਇਤਰਾਜ਼ ਉਸ ਗੱਲ ਤੇ ਹੈ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਪੱਖ ਰੱਖਣ ਲਈ ਲਿਫਾਫਾ ਲੈ ਕੇ ਗਏ ਤੇ ਨਾਲ ਅਕਾਲੀ ਦਲ ਦੀ ਫੌਜ ਲੈ ਕੇ ਗਏ। ਕੀ ਆਪਾਂ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਆਪਣੀ ਤਾਕਤ ਦਿਖਾਉਣਾ ਚਾਹੁੰਦੇ ਹਾਂ? ਬਲਦੇਵ ਨਾਲ ਜਥੇਦਾਰ ਭੂੰਦੜ ਗਏ ਨੇ, ਭੂੰਦੜ ਕੀ ਕਹਿਣਾ ਚਾਹੁੰਦੇ ਨੇ? ਨਾਲ ਐਸਜੀਪੀਸੀ ਦੇ ਪ੍ਰਧਾਨ ਧਾਮੀ ਗਏ ਨੇ, ਹਰਜਿੰਦਰ ਸਿੰਘ ਧਾਮੀ ਐਡਵੋਕੇਟ ਨਾਲ ਗਏ ਨੇ, ਖੜੇ ਨੇ, ਕੀ ਕਹਿਣਾ ਚਾਹੁੰਦੇ ਵੀ ਐਸਜੀਪੀਸੀ ਜਿਹੜੀ ਹੈ ਉਹ ਇਸ ਮਾਮਲੇ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈ? ਕੀ ਉਹ ਐਸਜੀਪੀਸੀ ਜਿਹਦਾ ਮੋਢਿਆਂ ਦੇ ਉੱਤੇ ਕੰਮ ਸਿੱਖੀ ਦਾ ਪ੍ਰਸਾਰ ਪ੍ਰਚਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਗਤ ਨੂੰ ਜੋੜਨਾ ਤੇ ਸਿੱਖਾਂ ਦੇ ਮਸਲੇ ਹੱਲ ਕਰਨਾ, ਕੀ ਉਹ ਅਕਾਲੀ ਦਲ ਦੇ ਇਸ ਮਸਲੇ ਨੂੰ ਹੱਲ ਕਰਨ ਲਈ ਸਰਦਾਰ ਕੀ ਆਪਾਂ ਸੰਦੇਸ਼ਾ ਕੀ ਦਿੱਤਾ? ਸੰਦੇਸ਼ਾ ਅਸੀਂ ਕੀ ਦਿੱਤਾ ਹਰਜਿੰਦਰ ਸਿੰਘ ਧਾਮੀ ਨੇ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਖੜੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਤਖਤਾਂ ਦੇ ਜਥੇਦਾਰ ਨਿਯੁਕਤ ਕਰਦੀ ਹੈ। ਦਮਦਮਾ ਸਾਹਿਬ ਦਾ ਸਾਰੇ ਜਿਹੜੇ ਆਪਣੇ ਤਖਤ ਨੇ ਉਹਨਾਂ ਦੇ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ। ਤੇ ਤੁਸੀਂ ਮੈਨੂੰ ਇਹ ਦੱਸੋ ਕਿੱਦਾਂ ਆਪਾਂ ਇੱਕ ਦਬਾਅ ਪਾਉਣਾ ਚਾਹੁੰਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ? ਜਥੇਦਾਰ ਗਿਆਨੀ ਰਘੁਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਤੋਂ, ਪਟਨਾ ਸਾਹਿਬ ਤੋਂ, ਇਹ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਨਿਯੁਕਤ ਕੀਤੇ ਜਾਂਦੇ ਆ। ਉਹਨਾਂ ਦੀ ਕਮੇਟੀ ਦੇ ਪੰਜ ਸਿੰਘ ਸਾਹਿਬਾਨ ਦੁਆਰਾ ਨਿਯੁਕਤ ਕੀਤੇ ਜਾਂਦੇ ਆ। ਨਾਲ ਜਿਹੜਾ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਹੈ, ਸਾਰੇ ਜੋ ਵੀ ਗੁਰਦੁਆਰਾ ਸਾਹਿਬ ਦੀਆਂ ਦੇਖ ਰੇਖ ਹੈ। ਆਪਾਂ ਕੀ ਦਿਖਾਣਾ ਚਾਹੁੰਦੇ ਆ ਕਿ ਇਲਜ਼ਾਮ ਤਾਂ ਲੱਗ ਰਿਹਾ ਬਈ ਇਹਨਾਂ ਨੇ ਸਿੱਖੀ ਦਾ ਘਾਣ ਕੀਤਾ, ਇਹਨਾਂ ਨੇ ਬਾਬਾ ਰਾਮ ਰਹੀਮ ਜਿਹੜੇ ਡੇਰਾ ਸੱਚਾ ਸੌਦਾ ਸੌਦੇ ਦੇ ਸੰਤ ਨੇ ਉਹਨਾਂ ਦੀ ਮਦਦ ਕੀਤੀ, ਉਹਨਾਂ ਦੇ ਉੱਤੇ ਜਿਹੜਾ ਪਰਚਾ ਇਹਨਾਂ ਨੇ ਸ਼੍ਰੀ ਦਸਮ ਗੁਰੂ ਪਾਤਸ਼ਾਹ ਦਾ ਜਿਹੜਾ ਉਹਨਾਂ ਨੇ ਸਵਾਂਗ ਰਚਿਆ ਉਹਦਾ ਕੇਸ ਵਾਪਸ ਲਿੱਤਾ। ਉਹ ਦੋਸ਼ ਤਾਂ ਆਹ ਨੇ ਤੇ ਅਸੀਂ ਜਾ ਕੇ ਉਸ ਪੈਰਵੀ 'ਚ ਖੜੇ ਆ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਓ, ਇੱਕ ਨਿਮਾਣਾ ਸਿੱਖ ਬਣ ਕੇ ਜਾਓ, ਨੰਗੇ ਪੈਰ ਜਾਓ, ਓਪਨ ਜਾਓ, ਗਲੇ 'ਚ ਤਖਤੀ ਪਾ ਕੇ ਜਾਓ, ਮੇਰੇ ਗੁਨਾਹ ਹੈਗੇ ਮੈਂ ਕਬੂਲ ਕੀਤੇ, ਨਾ ਵੀ ਹੋਣ ਗੁਨਾਹ ਮਾਫ ਉਸ ਅਕਾਲ ਪੁਰਖ ਨੇ ਕਰਨਾ, ਗਲਤੀ ਆਪਣੀ ਮੰਨਣੀ ਪੈਣੀ। ਲੇਕਿਨ ਤੁਸੀਂ ਜੇ ਅੱਜ ਵੀ ਉਸੇ ਤਰੀਕੇ ਜਾਓਗੇ ਕਿ ਬੰਦ ਲਿਫਾਫਾ ਦੇ ਕੇ ਆਣਾ ਔਰ ਨਾਲ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਲੈ ਕੇ ਜਾਣਾ, ਉਹਨਾਂ ਦੇ ਆਪਣੇ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ ਧਾਮੀ ਸਾਹਿਬ ਦੇ ਮੋਢੇ ਤੇ, ਉਹਨਾਂ ਦੇ ਉੱਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਜਿੱਦਾਂ ਪੰਜਾਬ ਦੇ ਵਿੱਚ ਕਨਵਰਜ਼ਨ ਹੋ ਰਹੀ ਹੈ, ਧਰਮਾਂਤਰ ਹੋ ਰਿਹਾ, ਸਿੱਖਾਂ ਦਾ ਡੇਰਿਆਂ ਵੱਲ ਰੁਝਾਨ ਵੱਧ ਰਿਹਾ, ਸਿੱਖਾਂ ਦਾ ਜਿਹੜਾ ਮਿਸ਼ਨਰੀ, ਜਿਹੜੇ ਈਸਾਈ ਮਿਸ਼ਨਰੀ ਆ ਉਹਨਾਂ ਵੱਲ ਰੁਝਾਨ ਵੱਧ ਰਿਹਾ, ਔਰ ਜਿਹੜਾ ਸਿੱਖੀ ਦਾ ਨੁਕਸਾਨ ਹੋ ਰਿਹਾ, ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਨੌਜਵਾਨ, ਕੇਸ ਕਟਾ ਰਹੇ ਨੇ, ਇਹ ਸਾਰਾ ਸਿੱਖੀ ਦਾ ਘਾਣ ਹੋ ਰਿਹਾ। ਇਹ ਹਰਜਿੰਦਰ ਸਿੰਘ ਧਾਮੀ ਦੇ ਮੋਢਿਆਂ ਦੇ ਉੱਤੇ ਇਹ ਜ਼ਿੰਮੇਵਾਰੀਆਂ ਨੇ, ਇਹ ਜ਼ਿੰਮੇਵਾਰੀਆਂ ਉਧਰ ਵੱਲ ਧਿਆਨ ਦੇਣ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀ ਗਲਤੀਆਂ ਕੀਤੀਆਂ, ਉਹ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਉਹਦੀ ਤਰ੍ਹਾਂ ਮਾਫੀ ਮੰਗਣ। ਪਹਿਲਾਂ ਤਾਂ ਇਤਰਾਜ਼ ਇਸੇ ਗੱਲ ਦਾ ਮੈਨੂੰ, ਠੀਕ ਹੈ, ਇਹ ਲੋਕਾਂ ਲਈ ਜੋ ਮਰਜ਼ੀ ਹੋਵੇ, ਲੇਕਿਨ ਗੱਲ ਇਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਜਗ੍ਹਾ ਹੈ ਜਿੱਥੇ ਕੋੜੇ ਮਾਰਨ ਦੀ ਸਜ਼ਾ ਵੀ ਮਿਲੀ ਹੈ, ਜਿੱਥੇ ਗਲ ਗਲੇ ਦੇ ਵਿੱਚ ਤਖਤੀਆਂ ਪਾ ਕੇ ਕਿ ਮੈਂ ਪਾਪੀ ਤੂੰ ਬਖਸ਼ਣਹਾਰ, ਮਹੀਨਾ ਮਹੀਨਾ ਸੇਵਾ ਕੀਤੀ ਹੈ, ਨੰਗੇ ਪੈਰ, ਉਹ ਅਕਾਲ ਤਖਤ ਸਾਹਿਬ ਦੀ ਤਾਕਤ ਤੋਂ ਡਰਨਾ ਚਾਹੀਦਾ। ਫਿਰ ਉੱਦਾਂ ਵੀ ਮੈਂ ਤੁਹਾਨੂੰ ਦੱਸ ਦਿੰਦਾ, ਜਿੰਨੇ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਕੋਈ ਵੀ ਗਾਹੇ ਬਗਾਹੇ ਟੱਕਰ ਲੈਣ ਦੀ ਕੋਸ਼ਿਸ਼ ਕੀਤੀ, ਬਚਿਆ ਉਹਦਾ ਕੁਛ ਨਹੀਂ। ਅਕਾਲ ਤਖਤ ਸਾਹਿਬ ਦਾ ਮਜ਼ਾਕ ਇਹਨਾਂ ਨੇ ਉਡਾਇਆ ਨਾ ਘਰ ਬੈਠੇ ਚਿੱਠੀ ਭੇਜ ਕੇ ਰਾਮ ਰਹੀਮ ਨੇ, ਤੇ ਦੇਖ ਲਓ ਜੇਲ੍ਹ 'ਚ ਬੰਦ ਹੈ। ਤੇ ਜੇ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ ਤੇ ਦੇਖ ਲਓ ਕਿੱਥੇ ਖੜਾ ਉਹ, ਕੀ ਹਾਲਾਤ ਹੋਏ ਨੇ। ਜਿਨ੍ਹਾਂ ਨੇ ਕੀ ਅਕਾਲ ਤਖਤ ਸਾਹਿਬ ਦੀ ਇੱਕ ਆਪਣੀ ਮਰਿਆਦਾ, ਇੱਕ ਆਪਣੀ ਤਾਕਤ ਹੈ, ਸ੍ਰਿਸ਼ਟੀ ਹੈ ਉਹ, ਤੇ ਤੁਸੀਂ ਉਹਨੂੰ ਇੱਕ ਨਿਮਾਣੇ ਸਿੱਖ ਦੀ ਜਗ੍ਹਾ। ਮੈਂ ਵੀ ਸੌ ਪਰਸੈਂਟ ਸ਼ੋਰ ਹਾਂ, ਮਨ ਮੇਰਾ ਵੀ ਨਹੀਂ ਮੰਨਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੇਅਦਬੀਆਂ ਕੀਤੀਆਂ, ਮੇਰਾ ਮਨ ਨਹੀਂ ਮੰਨਦਾ। ਮੈਂ ਇਸ ਚੀਜ਼ ਦੇ ਉੱਤੇ ਮੇਰੇ ਅੰਦਰੋਂ ਵੀ ਕਈ ਵਾਰੀ ਨਹੀਂ ਆਉਂਦਾ, ਲੇਕਿਨ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਉਹਨਾਂ ਦੀ ਪਿੱਠ ਤੇ ਜ਼ਰੂਰ ਹੱਥ ਹੋਏਗਾ। ਗਲਤੀਆਂ ਸਿਰਫ ਇੰਨੀਆਂ, ਆਪਣੀਆਂ ਗਲਤੀਆਂ ਮੰਨ ਲੈਣ, ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਜਾਣ, ਪੈਦਲ ਜਾਣ। ਮੈਂ ਕਹਿੰਦਾ ਗੱਡੀਆਂ ਵੀ ਕਿਤੇ ਦੂਰ ਦਰਾਹੇ ਲਾ ਕੇ ਨੰਗੇ ਪੈਰ ਪੈਦਲ ਜਾਣ, ਬੜੀ ਵੱਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ। ਬਹੁਤ ਨਿਮਰਤਾ ਦੇ ਨਾਲ ਜਾਣਗੇ ਤੇ ਉੱਥੋਂ ਬਕਾਇਦਾ ਝੋਲੀ 'ਚ ਫਲ ਵੀ ਪਏਗਾ ਤੇ ਮਾਫੀ ਵੀ ਮਿਲੇਗੀ। ਲੇਕਿਨ ਜਿਹੜਾ ਇਹ ਤਰੀਕਾ ਕਿ ਅਸੀਂ ਬੰਦ ਲਿਫਾਫਾ ਦੇ ਕੇ ਆਉਣਾ, ਇਹ ਵੀ ਨਹੀਂ ਦੱਸਣਾ, ਤੇ ਨਾਲ ਇੱਧਰ ਧਾਮੀ ਸਾਹਿਬ ਨੂੰ ਖੜ੍ਹੇ ਕਰ ਲੈਣਾ, ਇੱਧਰ ਭੂੰਦੜ ਸਾਹਿਬ ਨੂੰ ਖੜ੍ਹੇ ਕਰ ਲੈਣਾ, ਇਹ ਉੱਥੇ ਕੋਈ ਸ਼ਕਤੀ ਪ੍ਰਦਰਸ਼ਨ ਹੈ? ਅਸੀਂ ਕੋਈ ਨੋਮੀਨੇਸ਼ਨ ਕਾਗਜ਼ ਫਾਈਲ ਕਰਨ ਗਏ ਹਾਂ ਕਿਸੇ ਪਾਰਟੀ ਦੇ? ਨਹੀਂ, ਉਹਦੀ ਮਰਿਆਦਾ ਨੂੰ ਕਾਇਮ ਰੱਖੋ। ਮੈਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕਰਦਾ, ਮੈਨੂੰ ਨਹੀਂ ਪਤਾ ਯਾਰ ਇਹਨਾਂ ਦੇ ਸਲਾਹਕਾਰ ਕੌਣ ਨੇ, ਕਿਹੜੇ ਇਹਨਾਂ ਦੇ ਸਲਾਹਕਾਰ ਨੇ। ਯਾਰ ਤੁਸੀਂ ਘੱਟੋ ਘੱਟ ਜਾ ਰਹੇ ਹੋ ਤਾਂ ਇੱਕ ਸਿੱਖੀ ਮਰਿਆਦਾ 'ਚ ਰਹਿ ਕੇ ਜਾਓ ਨਾ। ਤੁਸੀਂ ਜਾ ਰਹੇ ਹੋ, ਸਿੱਖ ਮਰਿਆਦਾ ਨੂੰ ਅਪਣਾ ਕੇ ਜਾਓ, ਨਿਮਾਣੇ ਸਿੱਖ ਦੀ ਤਰ੍ਹਾਂ ਜਾਓ। ਮੈਂ ਤਾਂ ਅੱਜ ਤੱਕ ਹਜੇ ਤੱਕ ਇਹ ਨਹੀਂ ਸਮਝ ਸਕਿਆ ਅਕਾਲੀ ਦਲ ਯਾਰ ਕਿੰਨੇ ਪ੍ਰਧਾਨ ਅਕਾਲੀ ਦਲ ਦੇ ਨਿਕਲ ਗਏ। ਦੇਖੋ ਗੋਪਾਲ ਸਿੰਘ ਕੌਮੀ, ਝੱਬਲ, ਠੀਕ ਹੈ ਨਾ, ਕਿੰਨੇ ਨਿਕਲ ਗਏ ਆ, ਜਗਦੇਵ ਸਿੰਘ ਤਲਵੰਡੀ ਗਏ ਨੇ। ਇੱਕ ਨਿਮਾਣੇ ਸਿੱਖਾਂ ਦੀ ਤਰ੍ਹਾਂ ਅਕਾਲ ਤਖਤ ਸਾਹਿਬ ਜਾਂਦੇ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ ਆਪ ਜਾਂਦੇ ਰਹੇ ਨੇ, ਠੀਕ ਹੈ ਨਾ। ਲੇਕਿਨ ਆਪਾਂ ਸ਼ਕਤੀ ਪ੍ਰਦਰਸ਼ਨ ਮੈਨੂੰ ਨਹੀਂ ਲੱਗਦਾ ਗੁਰੂ ਘਰਾਂ ਦੇ ਵਿੱਚ ਕਰਨਾ ਚਾਹੀਦਾ।
ਐਸਜੀਪੀਸੀ ਦਾ ਸਟੈਂਡ ਵੀ ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਧਾਮੀ ਸਾਹਿਬ ਸਿਰਫ ਇੱਥੇ ਨਹੀਂ ਦੇਖੇ ਗਏ, ਇੱਥੇ ਤਾਂ ਗਏ ਹੀ ਗਏ ਆ ਨਾਲ, ਇਸ ਤੋਂ ਪਹਿਲਾਂ ਇਲੈਕਸ਼ਨਸ ਦੇ ਵਿੱਚ ਵੋਟਾਂ ਮੰਗਦੇ ਰਹੇ ਨੇ, ਫਿਰ ਐਸਜੀਪੀਸੀ ਦੇ ਉੱਤੇ ਇਲਜ਼ਾਮ ਹੈ ਨੱਬੇ ਲੱਖ ਦੇ ਇਸ਼ਤਿਹਾਰ ਦੇਣ ਦਾ, ਇਹ ਸਾਰਾ ਕੁਝ ਐਸਜੀਪੀਸੀ ਨਾਲੋਂ ਨਾਲ ਕਰਦੀ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਪਤਾ ਕੀ ਹੈ, ਮੈਂ ਤਾਂ ਅੱਗੇ ਕਹਿੰਦਾ ਵੀ ਐਸਜੀਪੀਸੀ ਦਾ ਜਿਹੜਾ ਕੰਮ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਹੈ, ਸਿਰਫ ਤੇ ਸਿਰਫ ਧਰਮ ਦਾ ਪ੍ਰਸਾਰ ਦਾ ਕੰਮ ਹੈ। ਯਾਰ ਤੁਸੀਂ ਪੰਜਾਬ ਦੇ ਵਿੱਚ ਦੇਖੋ, ਕਦੇ ਨਾ ਤੁਸੀਂ ਮੇਰੇ ਨਾਲ ਸਾਹਿਬ ਜ਼ਰੂਰ ਬਾਰਡਰ ਤੇ ਚੱਲਿਓ, ਕਾਦੀਆਂ ਤੋਂ ਸ਼ੁਰੂ ਹੋ ਜਾਓ ਪਰਲੀ ਸਾਈਡ ਤੋਂ, ਤੁਸੀਂ ਦੇਖੋ ਜਾ ਕੇ ਮਿਸ਼ਨਰੀ ਤਾਕਤਾਂ ਕਿੱਦਾਂ ਕੰਮ ਕਰ ਰਹੀਆਂ ਔਰ ਉਸ ਤਾਕਤਾਂ ਨੂੰ ਟੱਕਰ ਕਿਹਨੇ ਦੇਣੀ ਹੈ, ਉਸ ਤਾਕਤਾਂ ਨੂੰ ਟੱਕਰ ਕਿਹਨੇ। ਕੁਛ ਨਹੀਂ ਯਾਰ, ਹਾਲਾਤ ਹੀ ਨਹੀਂ ਹੈ ਪੰਜਾਬ ਦੇ ਵਿੱਚ। ਹਾਲਾਤ ਕੀ ਬਣ ਗਏ ਹੋਏ ਨੇ ਤੁਸੀਂ ਆਪ ਦੇਖੋ। ਸਾਡੇ 'ਚ ਲੜਾਈ ਕਿਸ ਚੀਜ਼ ਦੀ ਚੱਲਦੀ ਪਈ ਸਿੱਖਾਂ 'ਚ? ਉਹ ਕਹਿੰਦਾ ਜੀ ਅਸੀਂ ਮੀਟ ਖਾ ਸਕਦੇ ਹਾਂ, ਦੂਜਾ ਕਹਿੰਦਾ ਨਹੀਂ ਜੀ ਅਸੀਂ ਨਹੀਂ ਖਾ ਸਕਦੇ ਜੀ।
ਯਾਰ, ਇਹ ਲੜਾਈਆਂ ਚੱਲਦੀਆਂ ਪਈਆਂ ਆਪਣੀ ਸਿੱਖੀ ਦੇ ਵਿੱਚ। ਸਿੱਖੀ ਦੇ ਇਤਿਹਾਸ ਤੋਂ ਲੋਕ ਦੂਰ ਹੋ ਰਹੇ ਨੇ। ਜਿਹੜਾ ਸਿੱਖਾਂ ਦੇ ਮੋਰਚੇ ਨੇ, ਜਿਹੜਾ ਸਿੱਖੀ ਨੇ ਅੱਜ ਤੱਕ ਕੁਰਬਾਨੀਆਂ ਕੀਤੀਆਂ ਨੇ, ਕਿੱਡੇ ਵੱਡੇ ਵੱਡੇ ਮੋਰਚੇ ਲਾਏ ਨੇ। ਨਨਕਾਣਾ ਸਾਹਿਬ, ਅੱਜ ਤੁਸੀਂ ਸਿੱਖਾਂ ਨੂੰ ਪੁੱਛ ਲਓ, ਅੱਛਾ ਨਨਕਾਣਾ ਸਾਹਿਬ ਨੂੰ ਜਿਹੜਾ ਵਾ ਉੱਥੋਂ ਕੱਢਣ ਲਈ ਜਿਹੜੇ ਮਹੰਤਾਂ ਨੂੰ ਕਿਹੜਾ ਮੋਰਚਾ ਲੱਗਾ ਸੀ ਤੇ ਕਿੰਨੀਆਂ ਸ਼ਹਾਦਤਾਂ ਹੋਈਆਂ ਸੀ, ਤੁਸੀਂ ਮੈਨੂੰ ਇੱਕ ਮਤਲਬ ਬਹੁਤ ਰੇਅਰ ਆਫ ਰੇਅਰ ਸਿੱਖ ਦੱਸ ਪਾਣਗੇ ਨਨਕਾਣਾ ਸਾਹਿਬ ਦਾ ਮੋਰਚਾ ਕੀ ਸੀਗਾ। ਨਹੀਂ ਪਤਾ, ਪੜ੍ਹਨਾ ਹੀ ਨਹੀਂ, ਦੇਖਣਾ ਹੀ ਨਹੀਂ। ਇਹਦਾ ਪ੍ਰਸਾਰ ਕਿਹਨੇ ਕਰਨਾ? ਇਹਦਾ ਪ੍ਰਸਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਜੇ ਤਾਂ ਯਾਰ, ਹਜੇ ਤਾਂ ਟਾਈਮ ਹੀ ਕੀ ਹੋਇਆ, ਹਜੇ ਸਤਾਰਾਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਸਿੱਖ ਪੰਥ ਦਾ ਜਿਹੜਾ ਖਾਲਸਾ ਪੰਥ ਦੀ ਜਿਹੜੀ ਸਥਾਪਨਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਹੈ, ਹਜੇ ਤਾਂ ਟਾਈਮ ਨਹੀਂ ਕੁਛ ਹੋਇਆ। ਇੱਕ ਹਜ਼ਾਰ ਸਾਲਾਂ ਬਾਅਦ ਕੀ ਹਾਲਾਤ ਹੋਣਗੇ ਤੁਸੀਂ ਮੈਨੂੰ ਦੱਸੋ? ਫਿਰ ਤਾਂ ਇਸ ਦਾ ਮਤਲਬ ਸਾਰੇ ਭੁੱਲ ਹੀ ਜਾਣਗੇ। ਔਰ ਇੱਥੋਂ ਕੈਨੇਡਾ ਜਾ ਰਹੇ ਨੇ, ਅਮਰੀਕਾ ਜਾ ਰਹੇ ਨੇ। ਪਹਿਲੀ ਪੀੜ੍ਹੀ ਦਾ ਮੰਨ ਲਿਆ, ਦੂਜੀ ਪੀੜ੍ਹੀ 'ਚ ਮੈਨੂੰ ਲੱਗਦਾ ਕੇਸ਼ ਕਤਲ ਕਰਾਈ ਜਾ ਰਹੇ ਜ਼ਿਆਦਾਤਰ ਸਿੱਖ, ਹੈ ਹੀ ਨਹੀਂ ਗੁਰਸਿੱਖ। ਤੁਸੀਂ ਜਾ ਕੇ ਦੇਖੋ, ਜਿਹੜੇ ਤਾਂ ਚਲੇ ਗਏ ਪਹਿਲੀ ਪੀੜ੍ਹੀ ਵਾਲੇ ਬਾਹਰਲੇ ਮੁਲਕਾਂ 'ਚ, ਉਹਨਾਂ 'ਚੋਂ ਵੀ ਕਿੰਨੇ ਪਰਸੈਂਟ ਲੋਕਾਂ ਨੇ ਆਪਣੇ ਕੇਸ਼ ਕਤਲ ਕਰਾ ਦਿੱਤੇ। ਫੋਟੋਆਂ ਦੇਖੀ ਦੀਆਂ ਤੁਸੀਂ ਆਪ ਦੇਖੋ, ਉਹ ਸਿੱਖੀ ਤੋਂ ਦੂਰ ਹੀ ਹੋ ਰਹੇ ਨਾ। ਤੇ ਆਪਾਂ ਨੂੰ ਮਤਲਬ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਕਿੰਨੇ ਹਜ਼ਾਰਾਂ ਕਰੋੜ ਦਾ ਬਜਟ ਹੈ। ਤੁਸੀਂ ਯਾਰ ਪ੍ਰਸਾਰ ਕਰੋ, ਪ੍ਰਚਾਰ ਕਰੋ, ਗੁਰਬਾਣੀ ਨਾਲ ਲੋਕਾਂ ਨੂੰ ਜੋੜੋ, ਇੱਦਾਂ ਦਾ ਕੰਮ ਕਰੋ, ਮਿਸ਼ਨਰੀ ਸਕੂਲ ਚਲਾਓ। ਲੋਕੀ ਬੱਚੇ ਜਾਂਦੇ ਨੇ, ਦੇਖੋ ਆ ਸੈਂਟ ਜੋਸਫ 'ਚ ਐਡਮਿਸ਼ਨ ਲੈਣੀ ਹੋਵੇ ਨਾ, ਲਾਈਨਾਂ ਲੱਗ ਜਾਂਦੀਆਂ, ਚੀਫ ਮਿਨਿਸਟਰ ਦੇ ਫੋਨ ਆ ਰਹੇ ਨੇ ਯਾਰ ਇਹਨੂੰ ਮਤਲਬ ਮੈਂ ਉੱਥੋਂ ਹੋਮ ਤੋਂ ਫੋਨ ਕਰਾਉਂਦੇ ਨੇ, ਯਾਰ ਇਹ ਸੀਟਾਂ ਰੱਖ ਲਿਓ ਚਾਰ, ਇਹਨਾਂ ਨੂੰ ਦੇ ਦਿਓ। ਤੁਸੀਂ ਦੇਖੋ ਮਿਸ਼ਨਰੀ ਸਕੂਲਾਂ ਦੇ ਵਿੱਚ ਬੱਚੇ ਐਡਮਿਸ਼ਨ ਲੈਣ ਲਈ ਤਰਸਦੇ ਨੇ। ਕੋਈ ਹੈ ਇੱਦਾਂ ਦਾ, ਪੰਜਾਬ ਇੱਕ ਸਿੱਖ ਸਟੇਟ ਹੈ, ਕੋਈ ਹੈ ਇੱਦਾਂ ਦਾ ਖਾਲਸਾ ਸਕੂਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੂਲ ਜਿੱਥੇ ਐਡਮਿਸ਼ਨ ਲੈਣ ਲਈ ਸਿਫਾਰਸ਼ਾਂ ਵੱਡੀਆਂ ਲੱਗਦੀਆਂ ਹੋਣ? ਨਹੀਂ, ਕਿਉਂਕਿ ਉੱਧਰ ਧਿਆਨ ਹੀ ਨਹੀਂ ਹੈ। ਧਿਆਨ ਹੀ ਇਹ ਹੈਗਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿੱਦਾਂ ਬਚਾਉਣਾ, ਅਸੀਂ ਅਕਾਲੀ ਦਲ ਨੂੰ ਜਿਹੜਾ ਮਜ਼ਬੂਤ ਕਿੱਦਾਂ ਕਰਨਾ। ਠੀਕ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰੋ, ਪੰਥ ਦੀ ਪਾਰਟੀ ਹੈ, ਪੰਥ ਚੋਂ ਨਿਕਲੀ ਪਾਰਟੀ ਹੈ, ਲਹਿਰ ਚੋਂ ਨਿਕਲੀ ਪਾਰਟੀ ਹੈ, ਸਿੱਖਾਂ ਦੀ ਨਿਰੋਲ ਪਾਰਟੀ ਹੈ, ਉਹਨੂੰ ਕਾਇਮ ਕਰੋ। ਲੇਕਿਨ ਨਾਲ ਨਾਲ ਸਿੱਖੀ ਦਾ ਜਿਹੜਾ ਤੁਹਾਡੇ ਲਈ ਮੋਢਿਆਂ 'ਤੇ ਜ਼ਿੰਮੇਵਾਰੀ ਹੈ, ਸਿੱਖੀ ਦੇ ਪ੍ਰਸਾਰ ਤੇ ਪ੍ਰਚਾਰ, ਉਹਨੂੰ ਜ਼ਰੂਰ ਕਰੋ। ਉਹ ਤੋਂ ਬਿਨਾਂ ਪੰਜਾਬ ਬਹੁਤ ਪਿਛੜ ਰਿਹਾ, ਪੰਜਾਬ ਆਪਣੇ ਇਤਿਹਾਸ ਤੋਂ ਦੂਰ ਹੋ ਰਿਹਾ।
ਅੱਛਾ, ਤੁਸੀਂ ਕਹਿ ਰਹੇ ਸੀਗੇ ਕਿ ਜਿਹੜੇ ਜਥੇਦਾਰ ਸਾਹਿਬ ਹੈਗੇ ਨੇ ਉਹਨਾਂ ਨੂੰ ਵੀ ਜਿਵੇਂ ਐਸ ਜੀ ਪੀ ਸੀ ਦੇ ਮੈਂਬਰ ਜਿਹੜੇ ਨੇ ਉਹੀ ਅੱਗੇ ਚੁਣਦੇ ਨੇ, ਤੇ ਇਹਦੇ ਉੱਤੇ ਮੇਰਾ ਸਵਾਲ ਹੈ ਕਿ ਜੇ ਆਟੋਨੋਮਸ ਹੈ ਹੀ ਨਹੀਂ ਕੁਝ, ਜੇ ਆਪ ਮਤਲਬ ਆਪ ਮੁਹਾਰੇ ਹੈਗੇ ਹੀ ਨਹੀਂ ਹੈ ਉਹ, ਤੇ ਫਿਰ ਉਹ ਕਿਸ ਤਰ੍ਹਾਂ ਇਹਦੇ ਉੱਤੇ ਫੈਸਲਾ ਕਰ ਦੇਣਗੇ ਹੱਕ ਦਾ ਜਾਂ ਪੱਖ ਦਾ ਜਾਂ ਵਿਰੋਧ ਦਾ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਮੈਂ ਨਹੀਂ ਕੁਝ ਕਹਿਣਾ ਚਾਹੁੰਦਾ। ਉਹ ਬਹੁਤ ਵੱਡੀ ਸੰਸਥਾ ਦੇ ਮੁਖੀ ਨੇ, ਉਹ ਉਸ ਸੰਸਥਾ ਦੇ ਮੁਖੀ ਨੇ ਜਿੱਥੇ ਅੱਗੇ ਜਾ ਕੇ ਬੰਦਾ ਰੂਹਾਨੀਅਤ ਦਾ ਰਸਤਾ ਲੈਂਦਾ। ਨਾ ਮੈਂ ਉਹਨਾਂ ਬਾਰੇ ਕੁਝ ਵੀ ਅੱਖਰ ਇੱਕ ਵੀ ਕਹਿੰਦਾ, ਮੇਰੀ ਇੰਨੀ ਲੈਵਲ ਨਹੀਂ ਹੈ, ਨਾ ਮੇਰੀ ਇੰਨੀ ਮੇਰੇ 'ਚ ਹਿੰਮਤ ਹੈ। ਲੇਕਿਨ ਗੱਲ ਇਹ ਹੈ ਕਿ ਜੋ ਫੈਸਲਾ ਕਰਨਗੇ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ। ਲੇਕਿਨ ਜਿਹੜਾ ਬੰਦ ਲਿਫਾਫਾ ਗਿਆ, ਸਰਦਾਰ ਸੁਖਬੀਰ ਸਿੰਘ ਨੂੰ ਬਾਦਲ ਨੂੰ ਚਾਹੀਦਾ ਕਿ ਮੈਂ ਆਹ ਗਲਤੀਆਂ ਕੀਤੀਆਂ, ਮੈਂ ਮਾਫੀ ਮੰਗਣ ਜਾ ਰਿਹਾ, ਮੈਂ ਗਲਤੀ ਨਹੀਂ ਕੀਤੀ ਤਦ ਵੀ ਮੈਂ ਆਹ ਲੈਟਰ ਦੇਣ ਜਾ ਰਿਹਾ।
ਯਾਰ ਗੱਲ ਨਹੀਂ ਸਮਝਦੇ, ਜਿਹੜੇ ਨਾਲ ਦੇ ਓਪੋਜੀਸ਼ਨ ਜਿਹੜੇ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਰਿਵੋਲਟ ਕੀਤਾ, ਜਿਨ੍ਹਾਂ ਨੇ ਵਿਦਰੋਹ ਕੀਤਾ, ਬੀਬੀ ਜਗੀਰ ਕੌਰ ਹੈ, ਪ੍ਰੇਮ ਸਿੰਘ ਚੰਦੂ ਮਾਜਰਾ, ਵਡਾਲਾ, ਚਰਨਜੀਤ ਬਰਾੜ ਨੇ, ਇਹ ਸਾਰਿਆਂ ਨੇ ਜੋ ਉੱਥੇ ਜਾ ਕੇ ਦਿੱਤਾ ਜਨਤਕ ਕੀਤਾ, ਓਪਨ ਲੈਟਰ ਦਿੱਤੀ ਆ, ਓਪਨ ਮਾਫੀਨਾਮਾ ਮੰਗਿਆ ਔਰ ਇਹ ਵੀ ਕਿਹਾ ਕਿ ਅਸੀਂ ਗੁਨਾਹਗਾਰ ਆ। ਲੇਕਿਨ ਗੱਲ ਇਹ ਹੈ ਕਿ ਉਹ ਵੀ ਉਹ ਵੀ ਤਾਂ ਗਏ ਹੈ ਨਾ, ਤੇ ਇੱਕ ਮਰਿਆਦਾ ਨੂੰ ਕਾਇਮ ਰੱਖੋ, ਓਪਨ ਦੇ ਦਿਓ ਲੈਟਰ, ਆ ਕੇ ਬਾਹਰ ਦੱਸੋ ਕਿ ਮੈਂ ਆਹ ਗਲਤੀਆਂ ਆਪਣੀਆਂ ਮੰਨ ਆਇਆ। ਲੇਕਿਨ ਇਹ ਚੀਜ਼ਾਂ ਦੇ ਜਵਾਬ ਦੇਣੇ ਪੈਣਗੇ ਬਈ ਬਾਬਾ ਰਾਮ ਰਹੀਮ ਤੋਂ ਪਰਚਾ ਕਿਉਂ ਵਾਪਸ ਲਿੱਤਾ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਐਨਕਾਊਂਟਰ ਪੁਲਿਸ ਨੇ ਕੀਤਾ, ਬੀਪੀ ਤਿਵਾੜੀ ਦੀ ਰਿਪੋਰਟ 'ਚ ਹੈ ਕਿ ਫੇਕ ਐਨਕਾਊਂਟਰ ਕੀਤਾ ਗਿਆ, ਉਹਦੀ ਐਫ ਆਈ ਆਰ ਤੁਸੀਂ ਕਿਉਂ ਨਹੀਂ ਕੀਤੀ? ਉੱਨੀ ਸੌ ਸਤਾਨਵੇਂ ਤੋਂ ਬਾਅਦ ਤਿੰਨ ਵਾਰ ਹਕੂਮਤ ਬਣੀ, ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਤਿੰਨ ਸੌ ਅਠਾਈ, ਕਿੰਨਾ ਦਾ ਹੱਥ ਹੈ? ਤੁਹਾਨੂੰ ਇਹ ਜਵਾਬ ਦੇਣਾ ਪਏਗਾ ਬਈ ਡੇਰਾ ਦੇ ਪ੍ਰੇਮੀਆਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ, ਚੈਲੰਜ ਕਰਕੇ ਕੀਤੀਆਂ, ਪੋਸਟਰ ਲਾ ਕੇ ਕੀਤੀਆਂ, ਤੇ ਤੁਸੀਂ ਆਪਣੀ ਸਰਕਾਰ 'ਚ ਕਾਰਵਾਈ ਨਹੀਂ ਕੀਤੀ, ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ। ਕੋਟਕਪੂਰਾ ਤੇ ਬਹਿਬਲ ਕਲਾਂ ਕਾਂਡ ਦੇ ਵਿੱਚ ਸਿੱਖਾਂ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ, ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ। ਇਜ਼ਹਾਰ ਆਲਮ ਨੂੰ ਤੁਸੀਂ ਕਿਉਂ ਪ੍ਰਮੋਟ ਕੀਤਾ, ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਤੁਸੀਂ ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀ ਜੀ ਪੀ ਕਿਉਂ ਲਾਇਆ। ਇਹ ਸਾਰੀਆਂ ਚੀਜ਼ਾਂ, ਇਹ ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ। ਡੇਰਾ ਮੁਖੀ ਦੇ ਰਿਸ਼ਤੇਦਾਰ ਨੂੰ ਤੁਸੀਂ ਪੈਟਰੋਲ ਪੰਪ ਆਪਣੀ ਸਰਕਾਰ 'ਚ ਕਿਉਂ ਅਲਾਟ ਕੀਤਾ, ਤੁਹਾਨੂੰ ਇਹਦਾ ਜਵਾਬ ਦੇਣਾ ਪਏਗਾ ਕਿ ਉਹਦੇ ਉੱਤੇ ਚੱਲਦੇ ਹੋਏ ਕੇਸ ਨੂੰ ਤੁਸੀਂ ਕਿਉਂ ਵਾਪਸ ਲਿੱਤਾ। ਇਹ ਸਾਰੀਆਂ ਚੀਜ਼ਾਂ ਦੇ ਜਵਾਬ ਦੇਣੇ ਪੈਣੇ ਆ ਤੇ ਇਸ ਤੋਂ ਬਿਨਾਂ ਮਾਫੀ ਨਹੀਂ ਮਿਲ ਸਕਦੀ।
ਅੱਛਾ ਡਾਕਟਰ ਸਾਹਿਬ, ਇਹ ਸਾਰਾ ਕੁਝ ਹੋ ਰਿਹਾ ਇੱਕ ਪਾਸੇ, ਪਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਗਾਇਬ ਨੇ, ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੇ ਨਾਲ ਧਾਮੀ ਸਾਹਿਬ ਹੈਗੇ ਨੇ, ਬਾਕੀ ਉਹਨਾਂ ਦੇ ਸਾਥੀ ਨੇ, ਬਿਕਰਮ ਸਿੰਘ ਮਜੀਠੀਆ ਕਿਤੇ ਨਜ਼ਰ ਨਹੀਂ ਆ ਰਹੇ। ਪਹਿਲਾਂ ਹੁੰਦੇ ਸੀ, ਹੁਣ ਨਹੀਂ ਨਜ਼ਰ ਆ ਰਹੇ।
ਦੇਖੋ, ਬਿਕਰਮ ਸਿੰਘ ਮਜੀਠੀਆ ਜਿਹੜੇ ਆ ਇੱਕ ਸੁਲਝੇ ਲੀਡਰ ਹੈ। ਜੋ ਮੈਨੂੰ ਲੱਗ ਰਿਹਾ ਕਿ ਅਕਾਲੀ ਦਲ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਕੰਨਾਂ ਦੇ ਕੱਚੇ ਹੋ ਗਏ ਆ। ਬਿਕਰਮ ਮਜੀਠੀਆ ਮਾਝੇ ਦਾ ਬਹੁਤ ਪਾਵਰਫੁਲ ਲੀਡਰ ਹੈ, ਦੁਆਬੇ 'ਚ ਵੀ ਉਹਦੀ ਪਕੜ ਹੈ। ਤੁਸੀਂ ਯਾਰ ਮੈਂ ਤਾਂ ਇਹ ਨਹੀਂ ਸਮਝ ਆਉਂਦੀ, ਮੈਂ ਜੋ ਹੁਣ ਮੈਨੂੰ ਤਾਜ਼ਾ ਸੁਣਨ ਨੂੰ ਆਇਆ ਕਿ ਹੁਣ ਮਨਪ੍ਰੀਤ ਬਾਦਲ ਦੀ ਪਿੱਠ ਤੇ ਹੱਥ ਰੱਖੀ ਜਾਂਦੇ, ਤੂੰ ਸਾਡੇ ਕੰਨੀ ਆ ਜਾ ਅਕਾਲੀ ਦਲ 'ਚ, ਗਿੱਦੜਬਾਹਾ ਤੋਂ ਚੋਣ ਲੜਾ, ਬਾਈ ਇਲੈਕਸ਼ਨ ਲੜ, ਅਕਾਲੀ ਦਲ 'ਚ ਅਸੀਂ ਇਕੱਠੇ ਹੋ ਜਾਂਦੇ ਹਾਂ। ਯਾਰ ਤੁਸੀਂ ਰਿਸ਼ਤੇਦਾਰ ਸਾਰੇ ਪਾਰਟੀ 'ਚੋਂ ਕੱਢ ਛੱਡੇ, ਜਿਹੜੇ ਆਦੇਸ਼ ਪ੍ਰਤਾਪ ਕੈਰੋਂ ਨੂੰ ਕੱਢ ਛੱਡਿਆ, ਤੁਸੀਂ ਇਹਨਾਂ ਨੂੰ ਕੱਢ ਛੱਡਿਆ, ਬਿਕਰਮ ਮਜੀਠੀਆ ਨੂੰ ਖੁੱਡੇ ਲਾਈਨ ਲਾ ਕੇ ਰੱਖਿਆ ਹੋਇਆ। ਕਿਤੇ ਨਾ ਕਿਤੇ ਪਾਰਟੀ 'ਚ ਤੁਸੀਂ ਇਹ ਨਹੀਂ ਕਰ ਸਕਦੇ ਕਿ ਮੈਂ ਵਨ ਮਨ ਸ਼ੋਅ ਆ ਤੇ ਜੋ ਇੱਥੇ ਨਾਲ ਦੇ ਬੰਟੀ ਰੋਮਾਣਾ ਜੋ ਮੇਰੇ ਐਡਵਾਈਜ਼ਰ ਕਹਿਣਗੇ ਉਹ ਚੱਲੇਗਾ। ਅਕਾਲੀ ਦਲ ਦੇ ਵਿੱਚ ਬਿਕਰਮ ਮਜੀਠੀਆ ਦਾ ਬਹੁਤ ਵੱਡਾ ਅਹਿਮ ਰੋਲ ਹੈ, ਜੋ ਮਰਜ਼ੀ ਉਹਨਾਂ ਦੇ ਉੱਤੇ ਐਲੀਗੇਸ਼ਨ ਹੋਣ, ਲੇਕਿਨ ਉਹ ਹੈ ਤਾਂ ਮਾਝੇ ਦਾ ਜਰਨੈਲ ਨਾ।
ਡਾਕਟਰ ਸਾਹਿਬ, ਆਮ ਤੌਰ ਤੇ ਨਾ ਜਦੋਂ ਦਬਾਇਆ ਜਾਂਦਾ ਹੈ ਤੇ ਉਹ ਬੰਦਾ ਫਿਰ ਛੱਡ ਕੇ ਚੱਲ ਜਾਂਦਾ ਹੁੰਦਾ। ਹੁਣ ਮਜੀਠੇ ਨਾਲ ਵੀ ਐ ਨਾ ਨਾ ਹੋਵੇ, ਚਲੋ ਰਿਸ਼ਤੇ ਦੀ ਮਰਿਆਦਾ ਰੱਖੀ ਹੋਈ ਉਹਨਾਂ ਨੇ, ਐ ਮੁੜ ਕੇ ਨਿਕਲ ਜਾਣਾ।
ਛੱਡ ਕੇ ਨਹੀਂ ਜਾਂਦਾ। ਦੇਖੋ, ਬਿਕਰਮ ਮਜੀਠੀਆ ਇੱਕ ਸੁਲਝਿਆ ਲੀਡਰ ਹੈ, ਉਹ ਸੰਕਟ ਦੀ ਘੜੀ ਆ ਅਕਾਲੀ ਦਲ ਤੇ, ਸੰਕਟ ਦੀ ਘੜੀ 'ਚ ਜਿਹੜੇ ਛੱਡ ਕੇ ਜਾਂਦੇ ਨਾ, ਉਹ ਡਰਪੋਕ ਹੁੰਦੇ ਆ। ਇਹ ਸੰਕਟ ਟਲੇਗਾ ਉਦੋਂ ਟਲੇਗਾ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਗੇ, ਜਦੋਂ ਪੰਜਾਬ 'ਚ ਪਾਣੀ ਦੀ ਗੱਲ ਕਰਨਗੇ, ਪੰਜਾਬ 'ਚ ਡਰੱਗ ਦੀ ਗੱਲ ਕਰਨਗੇ, ਪੰਜਾਬ ਦੀ ਲੁੱਟ ਖਸੁੱਟ, ਰੇਤਾ ਬਜਰੀ ਸਾਰੀਆਂ ਚੀਜ਼ਾਂ ਤੋਂ ਬਾਹਰ ਆਣਗੇ। ਉਦਣ ਅਕਾਲੀ ਦਲ ਮਜ਼ਬੂਤ ਹੋਊਗਾ ਜਿੱਦਣ ਚੰਡੀਗੜ੍ਹ ਲਈ ਲੜਾਈ ਲੜੇਗਾ, ਮੋਰਚਾ ਲਾਏਗਾ, ਬੰਦੀ ਸਿੰਘਾਂ ਲਈ ਲੜੇਗਾ। ਅਕਾਲੀ ਦਲ ਦਾ ਊਂ ਸਰਵਾਈਵਲ ਨਹੀਂ ਹੈ। ਲੇਕਿਨ ਗੱਲ ਇਹ ਹੈ, ਬਿਕਰਮ ਮਜੀਠੀਆ ਦੀ ਇੱਕ ਆਪਣੀ ਕ੍ਰੈਡੀਬਿਲਟੀ ਹੈ, ਆਪਣੀ ਪਛਾਣ ਹੈ। ਉਹ ਯਾਰ ਉਹ ਦੇਖੋ ਕਿੰਨੀ ਐਂਟੀ ਇਨਕੰਬੈਂਸੀ ਅਕਾਲੀ ਦਲ ਦੇ ਖਿਲਾਫ ਚੱਲੀ, ਉਹ ਆਪਣੀ ਤੀਵੀਂ ਉਹਦੀ ਫੇਰ ਮਜੀਠੀਏ ਤੋਂ ਜਿੱਤ ਗਈ ਨਾ।
ਸਟਰੋਂਗ ਕੰਟੈਸਟੈਂਟ ਨੇ।
Is a strong, ਤੁਸੀਂ ਐਵੇਂ ਨਹੀਂ ਕਹਿ ਸਕਦੇ ਕਿ ਉਹ ਲੱਲੂ ਮੰਜੂ ਜਿਹਾ ਲੀਡਰ ਹੈ। ਮਜ਼ਬੂਤ ਨੇ, ਦਮਦਾਰ ਨੇ। ਅਕਾਲੀ ਦਲ ਦਾ ਉਹਨਾਂ ਤੋਂ ਬਿਨਾਂ ਮਾਝੇ ਦੇ ਵਿੱਚ ਸਰਵਾਈਵਲ ਵੀ ਨਹੀਂ ਹੈਗਾ।
ਅੱਛਾ, ਮੈਂ ਅੰਤ 'ਚ ਪੁੱਛਣਾ ਚਾਹੁੰਦਾ ਹਾਂ ਕਿ ਕੀ ਸੁਖਬੀਰ ਸਿੰਘ ਬਾਦਲ ਦਾ ਜਿਹੜੀ ਪ੍ਰਧਾਨਗੀ ਵਾਲੀ ਕੁਰਸੀ ਹੈ ਉਹ ਬਰਕਰਾਰ ਰਹਿ ਸਕਦੀ ਤੁਹਾਡੇ ਬਕੌਲ ਜਾਂ ਨਹੀਂ?
ਦੇਖੋ, ਅਕਾਲੀ ਦਲ ਦੇ ਤੀਵੇਂ ਪ੍ਰਧਾਨ ਹੈ ਯਾਰ, ਉਨੱਤੀ ਇਹਦੇ ਬਾਪ ਸੀਗੇ ਫਾਦਰ ਸਾਹਿਬ, ਮੈਂ ਰਿਸਪੈਕਟ ਕਰਦਾ ਪ੍ਰਕਾਸ਼ ਸਿੰਘ ਬਾਦਲ, ਅਠਾਈ ਦਾ ਬਾਹਰੋਂ ਹੀ ਆਏ ਆ ਨਾ, ਤੇ ਸਮਝ ਲੈਣ ਯਾਰ ਹੁਣ ਸੱਤਾ ਦਾ ਪਰਿਵਰਤਨ ਹੋਣਾ, ਆਪੇ ਹੀ ਦੇ ਦੇਣ, ਕਹਿ ਦੇਣ ਜੀ ਆ ਲਓ ਜੀ ਅਕਾਲੀ ਦਲ ਦੀ ਅਗਲੀ ਸੰਭਾਲੋ ਕਮਾਨ, ਕਿੰਨੇ ਸੰਭਾਲਣੀ ਆ, ਕਿਸੇ ਆ ਕੇ ਕੋਈ ਨਾ ਕੋਈ ਅੱਗੇ ਆਏਗਾ। ਅਕਾਲੀ ਦਲ ਜ਼ਰੂਰ ਖੜਾ ਹੋਏਗਾ ਜੇ ਨਵਾਂ ਚਿਹਰਾ ਆਏਗਾ।
ਕੀ ਕੁਝ ਹੋਏਗਾ ਇਸ ਤੋਂ ਬਾਅਦ ਫੈਸਲੇ ਦੀ ਉਡੀਕ ਹੈ ਔਰ ਫੈਸਲੇ ਤੇ ਮੁਨੱਸਰ ਹੈ। ਜੋ ਕੁਝ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.